ਸਾਡੀ ਛੋਟੀ ਭੈਣ ਹਰਜੋਤ ਕੌਰ ਲੋਟੀਆ ਜੀ, ਆਮ ਆਦਮੀ ਪਾਰਟੀ ਦੇ ਇਸ ਹਲਕੇ ਦੇ ਸਾਰੇ ਹੀ ਲੀਡਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਸਾਰੇ ਵਿੰਗਾਂ ਦੇ ਅਹੁਦੇਦਾਰ ਸਾਹਿਬਾਨ ਔਰ ਇਸ ਪੈਲੇਸ ਵੱਡੀ ਤਾਦਾਦ ਚ ਆਏ ਸਾਨੂੰ ਆਸ਼ੀਰਵਾਦ ਦੇਣ ਮੇਰੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਨੌਜਵਾਨ ਸਾਥੀ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਕੋਲ ਲੋਕ ਸਭਾ ਦੀ ਵੋਟ ਵਾਸਤੇ ਬੇਨਤੀ ਲੈ ਕੇ ਆਏ ਹਾਂ। ਅੱਜ ਜਿਹੜੇ ਦੇਸ਼ ਦੇ ਹਾਲਾਤ ਹੈ, ਉਹਦੇ ਚ ਲੋਕਤੰਤਰ ਜਿਹੜਾ ਹੈ ਉਹ ਖਤਰੇ 'ਚ ਹੈ ਔਰ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਜਿਹੜਾ ਆ, ਉਹਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ। ਦੇਸ਼ ਦਾ ਭਾਈਚਾਰਾ ਵੋਟ ਬੈਂਕ ਦੀ ਖਾਤਰ ਲਗਾਤਾਰ ਲੜਾਇਆ ਜਾ ਰਿਹਾ, ਅੱਗ ਲਾਈ ਜਾ ਰਹੀ ਹੈ ਔਰ ਸੂਬਿਆਂ ਦੇ ਹੱਕਾਂ ਤੇ ਲਗਾਤਾਰ ਡਾਕੇ ਪੈ ਰਹੇ ਆ। ਇਸ ਕਰਕੇ ਜਿਹੜਾ ਇਹ ਲੋਕ ਸਭਾ ਦੀ ਚੋਣ ਹੈ, ਇਹ ਆਪਣੇ ਆਪ 'ਚ ਬੜੀ ਅਹਿਮੀਅਤ ਰੱਖਦੀ ਹੈ। 1 ਜੂਨ ਨੂੰ ਵੋਟਾਂ ਪੈਣਗੀਆਂ, ਤੁਹਾਡੇ ਕੋਲ ਬਹੁਤ ਕੈਂਡੀਡੇਟ ਆਉਣੇ ਆ, ਕਾਂਗਰਸੀ ਵੀ ਆਉਣੇ ਆ, ਅਕਾਲੀ ਵੀ ਆਉਣੇ ਆ, ਅਸੀਂ ਵੀ ਆਏ ਆ, ਹੋਰ ਬਾਕੀ ਵੀ ਆਉਣਗੇ। ਪਰ ਮੈਂ ਜ਼ਰੂਰ ਦੱਸਣਾ ਚਾਹੂੰਗਾ, ਮੈਂ ਆਪਣਾ ਪੱਖ ਰੱਖੂੰਗਾ। ਅਸੀਂ 2 ਸਾਲ ਪਹਿਲਾਂ ਤੁਹਾਡੇ ਆਸ਼ੀਰਵਾਦ ਨਾਲ ਸਰਕਾਰ 'ਚ ਆਏ ਸੀ। ਭਗਵੰਤ ਮਾਨ ਨੇ ਬਤੌਰ ਮੁੱਖ ਮੰਤਰੀ 2 ਸਾਲਾਂ 'ਚ ਕੋਸ਼ਿਸ਼ ਕੀਤੀ ਆ ਨੌਜਵਾਨੀ ਕਿਸਾਨੀ ਲਈ। ਜੇ 43,000 ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਤੇ ਕੋਈ ਬੰਦਾ ਨਹੀਂ ਕਹਿ ਸਕਦਾ ਪੰਜਾਬ 'ਚ ਕੋਈ ਰਿਸ਼ਵਤ, ਕੋਈ ਭਾਈ ਭਤੀਜਾਵਾਦ, ਕੋਈ ਸਿਫਾਰਿਸ਼ ਨਹੀਂ। ਬੱਚਿਆਂ ਨੂੰ ਨੌਕਰੀਆਂ ਦਿੱਤੀਆਂ, ਕਾਬਲੀਅਤ ਤੇ ਦਿੱਤੀਆਂ, ਕਿਉਂਕਿ ਨੌਜਵਾਨਾਂ ਦਾ ਸਾਨੂੰ ਫਿਕਰ ਹੈ। ਅੱਜ ਕਿਸਾਨਾਂ ਨੂੰ, ਗੰਨੇ ਕਿਸਾਨਾਂ ਨੂੰ ਦੇਸ਼ 'ਚ ਸਭ ਤੋਂ ਵੱਧ ਕੋਈ ਰੇਟ ਦੇ ਰਿਹਾ ਹੈ ਤੇ ਭਗਵੰਤ ਮਾਨ ਦੀ ਸਰਕਾਰ ਦੇ ਰਹੀ ਹੈ। ਅੱਜ ਕਿਸਾਨਾਂ ਨੂੰ ਨਿਰਵਿਘਨ ਕੋਈ ਬਿਜਲੀ ਦੇ ਰਿਹਾ ਹੈ ਤੇ ਭਗਵੰਤ ਮਾਨ ਦੀ ਸਰਕਾਰ ਦੇ ਰਹੀ ਹੈ। ਔਰ ਅੱਜ ਇਹ ਵੈਲਫੇਅਰ ਸਟੇਟ ਹੋਣ ਦੇ ਨਾਤੇ ਪੰਜਾਬ ਇਕਲੌਤਾ ਸੂਬਾ ਹੈ ਜਿੱਥੇ 90% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਹੈ, ਉਹ ਜ਼ੀਰੋ ਹੁੰਦੇ ਆ। ਇਹਦੇ ਪਿੱਛੇ ਇੱਕੋ ਹੀ ਮਕਸਦ ਹੈ। ਭਗਵੰਤ ਮਾਨ ਜੀ ਦਾ ਮੰਨਣਾ, ਮਹਿੰਗਾਈ ਦਾ ਜ਼ਮਾਨਾ ਹੈ, ਮਹਿੰਗਾਈ ਦੇ ਜ਼ਮਾਨੇ ਸਰਕਾਰ ਦਾ ਫਰਜ਼ ਹੈ ਕਿ ਲੋਕਾਂ ਤੇ ਆਰਥਿਕ ਜਿਹੜਾ ਬੋਝ ਹੈ, ਉਹਨੂੰ ਅਸੀਂ ਘਟਾਈਏ। ਲਗਾਤਾਰ ਚੰਗੇ ਸਕੂਲ ਬਣਾ ਰਹੇ ਹਾਂ, ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ। ਉਹਦੇ ਵਿੱਚ ਸਾਡਾ ਮਕਸਦ ਹੈ ਕਿ ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ, ਇਹ ਖਰਚੇ ਪਰਿਵਾਰਾਂ ਤੋਂ ਘਟ ਜਾਣ ਤੇ ਉਸ ਪਰਿਵਾਰ ਦੀ ਖੁਸ਼ਹਾਲੀ ਕੋਈ ਰੋਕ ਨਹੀਂ ਸਕਦਾ। ਟੋਲ ਪਲਾਜ਼ੇ ਬੰਦ ਹੋ ਰਹੇ ਆ, ਲੀਡਰਾਂ ਦੀਆਂ ਪੈਨਸ਼ਨਾਂ ਖਤਮ ਕੀਤੀਆਂ, ਮਾਫੀਆ ਰਾਜ ਨੂੰ ਠੱਲ੍ਹ ਪਈ ਆ ਔਰ ਸਰਕਾਰੀ ਦਫ਼ਤਰਾਂ ਤੇ ਜਿਹੜਾ ਕਰਪਸ਼ਨ ਹੈ, ਉਹਦੇ ਤੇ ਬਹੁਤ ਵੱਡੀ ਕਮੀ ਆਈ ਹੈ। ਲੇਕਿਨ ਅਜੇ ਸਮਾਂ ਵੀ ਬਹੁਤ ਘੱਟ ਹੋਇਆ।
ਹਜੇ ਸਮਾਂ, ਹਜੇ ਲੜਾਈ ਲੰਬੀ ਹੈ। ਤੁਹਾਡਾ ਆਸ਼ੀਰਵਾਦ, ਤੁਹਾਡਾ ਸਹਿਯੋਗ ਸਾਨੂੰ ਚਾਹੀਦਾ ਹੈ। ਅਸੀਂ ਕੰਮਾਂ ਦੇ ਸਿਰ ਤੇ ਵੋਟ ਮੰਗਣ ਆਏ ਹਾਂ ਔਰ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ, ਉੱਥੋਂ ਤੁਸੀਂ ਨੁਮਾਇੰਦਾ ਜਿਹੜਾ ਭੇਜਣਾ, ਉਹਦੇ ਲਈ ਮੇਰੀ ਤੁਹਾਨੂੰ ਦੋ ਤਿੰਨ ਬੇਨਤੀਆਂ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਪਹਿਲਾਂ ਵੀ ਐਮਪੀ ਭੇਜੇ ਆ, 2009 ਚ ਬਿੱਟੂ ਭੇਜਿਆ, 14 ਚ ਮੁੜ ਕੇ ਨਹੀਂ ਆਇਆ। 14 ਚੰਦੂ ਮਾਜਰਾ ਭੇਜਿਆ, ਉਹਦੇ ਤੇ ਆਰੋਪ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਲੋਕਾਂ ਨੇ ਜਿਤਾਇਆ ਸੀ ਤੇ ਪੈਸਾ ਲਾਤਾ ਪਟਿਆਲੇ, ਕਿਉਂਕਿ ਪੁੱਤ ਨੂੰ ਜਿਹੜਾ ਆ ਐਮਐਲਏ ਬਣਾਉਣਾ ਸੀ। ਆਹ ਕਾਂਗਰਸ ਦਾ ਮਨੀਸ਼ ਤਿਵਾਰੀ ਫੇਰ ਭੱਜ ਗਿਆ। ਇਸ ਕਰਕੇ ਮੈਂ ਕਹਿੰਦਾ, ਜਿਹੜੀ ਕਾਂਗਰਸ ਹੈ, ਇਹ ਭਗੌੜਿਆਂ ਦੀ ਜਮਾਤ ਹੈ ਔਰ ਇਹਦੇ ਪਿੱਛੇ ਤੱਥ ਹੈ। ਜਿਹੜਾ ਤੇ ਬੰਦਾ ਸੰਗਰੂਰ ਦਾ ਸੀ, ਉਹਨੂੰ ਸ਼੍ਰੀ ਅਨੰਦਪੁਰ ਸਾਹਿਬ ਲਿਆ ਕੇ ਲੜਾਤਾ। ਇਹਦਾ ਮਤਲਬ ਸੰਗਰੂਰ ਵਾਲੇ ਲੋਕ ਇਹਨਾਂ ਦੀ ਸੱਚਾਈ ਜਾਣ ਗਏ ਆ, ਇਹਨਾਂ ਦੀ ਸੱਚਾਈ, ਇਹਨਾਂ ਦੀ ਅਸਲੀਅਤ ਸਮਝ ਗਏ ਆ। ਲੋਕਾਂ ਤੋਂ ਬਚ ਕੇ, ਡਰ ਕੇ ਜਿਹੜਾ ਆ, ਉਹ ਅਨੰਦਪੁਰ ਸਾਹਿਬ ਆ ਗਏ। ਜਿਹੜਾ ਖਡੂਰ ਸਾਹਿਬ ਦਾ ਸੀ, ਉਹਨੂੰ ਸੰਗਰੂਰ ਭੇਜਤਾ ਸੁਖਪਾਲ ਖਹਿਰੇ ਨੂੰ। ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹ ਬਠਿੰਡੇ ਦਾ ਰਹਿਣ ਵਾਲਾ ਹੈ, ਉਹਨੂੰ ਲੁਧਿਆਣੇ ਭੇਜਤਾ। ਜਿਹੜਾ ਚਰਨਜੀਤ ਸਿੰਘ ਚੰਨੀ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ, ਉਹਨੂੰ ਜਲੰਧਰ ਭੇਜਤਾ। ਇਸ ਕਰਕੇ ਮੈਂ ਕਹਿੰਦਾ, ਕਾਂਗਰਸ ਜਿਹੜੀ ਹੈ, ਇਹ ਭਗੌੜਿਆਂ ਦੀ ਜਮਾਤ ਹੈ। ਜਿੱਥੋਂ ਇੱਕ ਵਾਰ ਜਿੱਤ ਜਾਂਦੇ ਆ, ਦੁਬਾਰਾ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦੇ। ਇਸ ਕਰਕੇ ਏਰੀਆ ਬਦਲ ਲੈਂਦੇ ਆ। ਦੂਜੇ ਆ ਗਏ ਚੰਦੂ ਮਾਜਰੇ ਹੋਣੀਂ। ਅਕਾਲੀ ਦਲ ਬਾਦਲ ਦਾ ਜਿਹੜਾ ਇਹ ਪਾਰਟੀ ਹੈ, ਇਹ ਪੰਥ ਔਰ ਪੰਜਾਬ ਦੀ ਦੋਖੀ ਹੈ। ਇਹ ਪੰਥ ਦੇ ਵੀ ਨਹੀਂ ਹੋਏ, ਪੰਜਾਬ ਦੇ ਵੀ ਨਹੀਂ ਹੋਏ। ਜਦੋਂ ਕਾਲੇ ਬਿੱਲ ਬਣੇ, ਉਦੋਂ ਅਕਾਲੀ ਦਲ ਉਹਦੇ 'ਚ ਹਿੱਸੇਦਾਰ ਸੀ। ਜਦੋਂ ਗੁਰੂ ਸਾਹਿਬ ਦੀ ਬੇਅਦਬੀ ਵਾਸਤੇ ਜਦੋਂ ਇਨਸਾਫ ਮੰਗ ਰਹੇ ਸੀ, ਉਦੋਂ ਬਾਦਲਾਂ ਦੇ ਇਸ ਅਕਾਲੀ ਦਲ ਦੇ ਟੱਬਰਾਂ ਨੇ, ਜਿਹਦੇ 'ਚ ਚੰਦੂ ਮਾਜਰਾ, ਮਲੂਕਾ, ਢੀਂਡਸਾ, ਬਾਦਲ ਸਾਰੇ ਸ਼ਾਮਿਲ ਹੈ, ਇਹਨਾਂ ਨੇ ਬੇਗੁਨਾਹ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ। ਔਰ ਜਦੋਂ ਪੰਜਾਬ 'ਚ ਸੱਤਾ 'ਚ ਆਏ ਆ, ਉਦੋਂ ਉਦੋਂ ਇਹਨਾਂ ਨੇ ਆਪਣੇ ਸਰਮਾਏ ਬਣਾਏ ਤੇ ਪੰਜਾਬ ਤੇ ਕਰਜ਼ੇ ਚੜ੍ਹਾਏ। ਹੋਰ ਤੇ ਹੋਰ, ਅਕਾਲੀ ਦਲ ਬਾਦਲ ਨੇ, ਯਾਨੀ ਚੰਦੂ ਮਾਜਰੇ ਹੋਣਾਂ ਨੇ ਬਹੁਜਨ ਸਮਾਜ ਨਾਲ ਵੀ ਹਮੇਸ਼ਾ ਧੋਖਾ ਕੀਤਾ ਹੈ। ਜਦੋਂ ਜਦੋਂ ਇਹਨਾਂ ਨੂੰ ਲੋੜ ਸੀ, ਇਹ ਬਹੁਜਨ ਸਮਾਜ ਨਾਲ ਰਲ ਜਾਂਦੇ ਆ। ਜਦੋਂ ਇਹਨਾਂ ਨੂੰ ਜਿਹੜੀ ਨਫ਼ਰਤ ਫੈਲਾਉਣ ਵਾਲੀ ਪਾਰਟੀ ਭਾਜਪਾ, ਜਦੋਂ ਉਹ ਬੁਲਾ ਲੈਂਦੀ ਆ, ਉਧਰ ਨੂੰ ਭੱਜ ਲੈਂਦੇ ਆ। ਇਸ ਕਰਕੇ ਮੈਂ ਕਹਿੰਦਾ, ਜਿਹੜਾ ਅਕਾਲੀ ਦਲ ਬਾਦਲ ਦਾ ਟੋਲਾ ਹੈ, ਇਹ ਜਿਹੜਾ ਡਾਕੂਆਂ ਦਾ, ਲੁਟੇਰਿਆਂ ਦਾ ਟੋਲਾ, ਜਿਹਦੇ 'ਚ ਕੁਝ ਟੱਬਰ, ਚੰਦੂਮਾਜਰੇ ਦਾ ਟੱਬਰ, ਬਾਦਲਾਂ ਦਾ ਟੱਬਰ, ਢੀਂਡਸੇ ਦਾ ਟੱਬਰ, ਮਲੂਕੇ ਦਾ ਟੱਬਰ, ਇਹ ਟੱਬਰਾਂ ਦੀ ਪਾਰਟੀ ਆ, ਮਜੀਠੇ ਦਾ ਟੱਬਰ। ਇਹ ਪੰਥ ਦੇ ਵੀ ਦੋਖੀ ਹੈ, ਪੰਜਾਬ ਦੇ ਵੀ ਦੋਖੀ ਹੈ ਔਰ ਬਹੁਜਨ ਸਮਾਜ ਦੇ ਵੀ ਦੋਖੀ ਹੈ, ਕਿਉਂਕਿ ਇਹਨਾਂ ਨੇ ਕਦੀ ਵੀ ਵਫਾ ਨਹੀਂ ਕਮਾਈ। ਇਹ ਮੌਕਾ ਪ੍ਰਸਤ ਲੋਕ ਹੈ, ਇਹਨਾਂ ਤੋਂ ਵੀ ਬਚ ਕੇ ਰਹੋ। ਇਸ ਕਰਕੇ ਜਿਹੜੀ ਭਾਜਪਾ ਆ, ਉਹ ਨਫ਼ਰਤ ਦੀ ਰਾਜਨੀਤੀ ਕਰਦੀ ਆ। ਨਫ਼ਰਤ ਦੀ ਪੰਜਾਬ ਦੀ ਧਰਤੀ ਤੇ ਕੋਈ ਜਗ੍ਹਾ ਨਹੀਂ। ਅਸੀਂ ਕੰਮ ਦੇ ਸਿਰ ਤੇ ਵੋਟ ਮੰਗਣ ਆਏ ਆ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਦਾ ਨੁਮਾਇੰਦਾ ਉਸ ਬੰਦੇ ਨੂੰ ਬਣਾਇਓ ਜਿਹੜਾ ਪੰਜਾਬ ਦੇ ਹੱਕਾਂ ਤੇ ਦਿੱਲੀ ਜਾ ਕੇ ਪਹਿਰਾ ਦੇਵੇ, ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਮੁਸ਼ੱਕਤ ਕਰੇ, ਜਿਹੜਾ ਦੇਸ਼ ਦੇ ਭਾਈਚਾਰੇ ਨੂੰ ਮਜ਼ਬੂਤ ਬਣਾਉਣ ਦੀ ਵਕਾਲਤ ਕਰੇ, ਜਿਹੜਾ ਲੋਕਤੰਤਰ ਨੂੰ ਬਚਾਉਣ ਲਈ ਠੋਕ ਵਜਾ ਕੇ ਗੱਲ ਕਰੇ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, 1 ਜੂਨ ਨੂੰ ਵੋਟਾਂ ਹੈ, ਆਪਣਾ ਨੁਮਾਇੰਦਾ ਮੇਰਾ, ਜੇ ਮੈਂ ਤੁਹਾਡੀ ਕਸੌਟੀ ਤੇ ਖਰਾ ਉਤਰਦਾ ਹਾਂ ਤੇ ਮੈਨੂੰ ਵੋਟ ਪਾ ਦਿਓ, ਜੇ ਕੋਈ ਹੋਰ ਬਿਹਤਰ ਲੱਗੇ ਉਹਨੂੰ ਪਾ ਦਿਓ, ਲੇਕਿਨ ਡੰਮੀ, ਨਕਲੀ, ਲੁਟੇਰਾ, ਕਰਪਟ, ਧੋਖੇਬਾਜ਼ ਬੰਦੇ ਨੂੰ ਵੋਟ ਨਾ ਪਾਇਓ। ਵੋਟ ਉਹਨੂੰ ਤਾਨਾਸ਼ਾਹ ਸਰਕਾਰ ਨੂੰ ਠੋਕ ਵਜਾ ਕੇ ਚੈਲੰਜ ਕਰੇ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ, ਆਮ ਘਰਾਂ 'ਚੋਂ ਆਏ ਆ, ਵਿਦਿਆਰਥੀ ਰਾਜਨੀਤੀ 'ਚੋਂ ਆਏ ਆ, ਸੰਘਰਸ਼ ਕਰਕੇ ਆਏ ਆ। ਭਗਵੰਤ ਮਾਨ ਜੀ ਨੇ ਮੌਕਾ ਦਿੱਤਾ ਹੈ ਕਿ ਅੱਜ ਦੇਸ਼ 'ਚ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ, ਉੱਥੇ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਇਹ ਲੋਕ ਸਭਾ ਸੀਟ ਹੈ, ਉੱਥੇ ਨੁਮਾਇੰਦਗੀ ਕਰਨ ਵਾਸਤੇ ਤੁਹਾਡਾ ਆਸ਼ੀਰਵਾਦ ਲੈਣ ਆਏ ਆ। ਇੱਕ ਇੱਕ ਵੋਟ ਜਿਹੜੀ 1 ਜੂਨ ਨੂੰ ਵੋਟਾਂ, ਇੱਕ ਇੱਕ ਵੋਟ ਝਾੜੂ ਦੇ ਬਟਨ ਤੇ ਪਾ ਕੇ ਆਪਣੇ ਭਰਾ ਨੂੰ, ਆਪਣੇ ਬੇਟੇ ਨੂੰ, ਆਪਣੇ ਇਸ ਭਰਾ ਨੂੰ ਆਸ਼ੀਰਵਾਦ ਦਿਓ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਮੈਂ ਤੁਹਾਡੇ ਨਾਲ ਇਸ ਭਰੀ ਹੋਈ ਮੀਟਿੰਗ, ਇਹ ਮੀਟਿੰਗ ਨਹੀਂ, ਇਹ ਤੇ ਇੱਕ ਤਰ੍ਹਾਂ ਦੀ ਰੈਲੀ ਹੈ। ਜਿੱਡੀ ਵੱਡੀ ਤਾਦਾਦ 'ਚ ਤੁਸੀਂ ਸਾਨੂੰ ਆਸ਼ੀਰਵਾਦ ਦੇਣ ਆਏ ਹੋ, ਤੁਹਾਡਾ ਇੱਕ ਇੱਕ ਕਦਮ ਜਿਹੜਾ ਚੱਲਿਆ, ਉਹ ਸਾਡੇ ਸਿਰ ਮੱਥੇ ਆ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਪੰਜਾਬ ਦੇ ਜਿਹੜੇ ਫੰਡ ਖੋਹੇ ਜਾ ਰਹੇ ਆ, ਪੰਜਾਬ ਦੇ ਜਿਹੜੇ ਹੱਕ ਖੋਹੇ ਜਾ ਰਹੇ ਆ, ਪੰਜਾਬ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਔਰ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਖਤਮ ਕੀਤਾ ਜਾ ਰਿਹਾ, ਇਹਦੇ ਖਿਲਾਫ ਤੁਹਾਡਾ ਇਹ ਭਰਾ, ਤੁਹਾਡਾ ਇਹ ਬੇਟਾ ਠੋਕ ਵਜਾ ਕੇ ਉੱਥੇ ਸਟੈਂਡ ਵੀ ਲਊਗਾ, ਠੋਕ ਵਜਾ ਕੇ ਤਾਨਾਸ਼ਾਹੀ ਖਿਲਾਫ ਜਿਹੜੀ ਸਰਕਾਰ ਆ, ਉਹਦੇ ਖਿਲਾਫ ਲੜਾਈ ਲੜੂਗਾ। ਇਸ ਕਰਕੇ ਮੇਰੀ ਅਖੀਰ 'ਚ ਇਹੀ ਬੇਨਤੀ ਹੈ, 1 ਜੂਨ ਨੂੰ ਝਾੜੂ ਦਾ ਬਟਨ ਔਰ ਆਪਣਾ ਤੁਹਾਡਾ ਇਹ ਭਰਾ, ਤੁਹਾਡਾ ਇਹ ਬੇਟਾ, ਉਹਨੂੰ ਆਸ਼ੀਰਵਾਦ ਦਿਓ, ਵੋਟ ਪਾ ਕੇ ਕਾਮਯਾਬ ਬਖਸ਼ਿਓ ਔਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਪੰਜਾਬ ਦੀ ਵਕਾਲਤ ਕਰਨ ਵਾਸਤੇ ਆਪਣਾ ਇਸ ਵਕੀਲ ਨੂੰ ਭੇਜਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਇੱਕ ਇੱਕ ਕਦਮ ਸਾਡਾ ਸਿਰ ਮੱਥੇ ਔਰ ਜਿੰਨੇ ਵੀ ਇੱਥੇ ਤੁਸੀਂ ਬੈਠੇ ਹੋ, ਔਰ ਮੇਰੀ ਖੁਸ਼ਕਿਸਮਤੀ ਹੈ, ਮੈਂ ਗੁਰੂ ਸਾਹਿਬ ਤੋਂ ਡਰ ਕੇ ਉਹ ਪਰਮਾਤਮਾ ਦੇ ਭੈ 'ਚ ਕਹਿਣਾ, ਤੁਹਾਡੇ ਚੋਂ ਅੱਧੇ ਤੋਂ ਵੱਧ ਤੇ ਜਿਹੜੇ ਮੇਰੇ ਸਤਿਕਾਰਯੋਗ ਵੱਡੇ ਬੈਠੇ ਆ, ਨੌਜਵਾਨ ਸਾਥੀ ਬੈਠੇ, ਮੇਰੀਆਂ ਮਾਵਾਂ ਭੈਣਾਂ, ਇਹਨਾਂ ਨੂੰ ਮੈਂ ਬਾਈ ਨੇਮ ਜਾਣਦਾ। ਮੇਰਾ ਤੁਹਾਡੇ ਨਾਲ ਪਰਿਵਾਰਿਕ ਰਿਸ਼ਤਾ ਹੈ, ਆਮ ਸਧਾਰਨ ਪਰਿਵਾਰਾਂ ਚੋਂ ਆਏ ਆ, ਇੱਕ ਦੂਜੇ ਦਾ ਦੁੱਖ ਦਰਦ ਸਮਝਦੇ ਵੀ ਆ, ਇਹਨੂੰ ਹੱਲ ਵੀ ਕਰਾਂਗੇ। ਇਸ ਕਰਕੇ 1 ਜੂਨ ਨੂੰ ਆਸ਼ੀਰਵਾਦ ਦਿਓ, ਵੋਟ ਪਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ। ਬਹੁਤ ਬਹੁਤ ਧੰਨਵਾਦ।
ਇੱਕ ਵਾਰ ਫਿਰ ਤੇ ਮੈਂ ਤੁਹਾਡੇ ਦਾ ਇੱਥੇ ਪਹੁੰਚੇ ਬਹੁਤ ਧੰਨਵਾਦ ਕਰਦੀ ਹਾਂ। ਮਲਵਿੰਦਰ, ਇਸ ਹਾਲ ਇਦਾਂ ਦੀਆਂ ਰੂਹਾਂ ਬੈਠੀਆਂ ਆ। ਮਲਵਿੰਦਰ ਭਾਜੀ, ਇਸ ਹਾਲ ਦੇ ਵਿੱਚ ਜਾਂ ਫਿਰ ਬਾਹਰ ਏਦਾਂ ਦੀਆਂ ਰੂਹਾਂ ਬੈਠੀਆਂ ਆ ਜਿਨ੍ਹਾਂ ਨੇ ਪਾਰਟੀ ਜਿਹੜੀ ਆ ਉਹ ਖੂਨ ਪਸੀਨੇ ਦੇ ਨਾਲ ਸਿੰਚੀ। ਉਹਨਾਂ ਦਾ ਮਾਣ ਰੱਖਣਾ ਹੈ, ਜਿਹੜਾ ਮਾਣ ਰੱਖ ਲਿਆ ਤਾਂ ਆਪਾਂ ਵੀ ਉਹਨਾਂ ਦਾ ਮਾਣ ਰੱਖਣਾ ਹੈ। ਸੋ ਇਹਨਾਂ ਸ਼ਬਦਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਇੱਕ ਪਾਰਟੀ, ਸਰਦਾਰ ਮਲਵਿੰਦਰ ਸਿੰਘ ਕੰਗ। Thank you so much.
ਹਾਂਜੀ, ਪ੍ਰੈਸ ਆਏ ਆ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਬਹੁਤ ਬਹੁਤ ਜੀ ਆਇਆਂ ਨੂੰ।